ਸਾਡੇ ਪਿੰਡ ਦੀ ਹੀ ਨੂੰਹ ਨੂੰ ਉਹਨਾਂ ਦੇ ਨਾਲ ਦੇ ਘਰ ਦਾ ਮੁੰਡਾ ਲੈ ਗਿਆ ਵਾ ਕੱਢ ਕੇ। ਅਤੇ ਦੁਬਾਰਾ ਇਹ ਕੰਮ ਨਹੀਂ ਹੁਣ ਹੋਣਾ, ਕਾਨੂੰਨੀ ਕਾਰਵਾਈ ਜਿਹੜੀ ਆ ਉਹ ਪੂਰੀ ਸਖਤੀ ਨਾਲ ਹੋਏਗੀ। ਯਾਰ ਦੋਸਤ ਸੀ, ਇਹਨਾਂ ਨੇ ਗੰਦ ਬੜਾ ਪਾਇਆ ਦਾ ਸੀ। ਰਾਤ ਇੱਥੇ ਉਹਦਾ ਜਿਹੜਾ ਮੁੰਡੇ ਦਾ ਬ੍ਰਦਰ ਆ, ਉਹਨੇ ਆਣ ਕੇ ਇਹਨਾਂ ਦੇ ਘਰ ਪੂਰੀ ਭੰਨ ਤੋੜ ਕੀਤੀ ਆ ਤੇ ਉੱਤੋਂ ਮਤਲਬ ਕਿ ਧਮਕੀਆਂ ਵੀ ਕਹਿੰਦੇ ਲਾਉਣ ਡੇ ਆ। ਉਹ ਬਾਅਦ ਚ ਕਾਲ ਡਿਟੇਲਾਂ ਤੋਂ ਪਤਾ ਲੱਗ ਜਾਏਗਾ, ਰਿਕਾਰਡਿੰਗ ਤੋਂ। ਪਰ ਹੁਣ ਇਹਨਾਂ ਨੂੰ ਛੱਡਣਾ ਨਹੀਂ ਹੈ। ਜੋ ਬਣਦੀ ਕਾਨੂੰਨੀ ਕਾਰਵਾਈ, ਪੁਲਿਸ ਆ ਰਹੀ ਹੈ, ਪਰਚਾ ਹੋਏਗਾ। ਹਾਂਜੀ, ਕਰਤਾ ਆ। ਮੰਗ ਇਹੋ ਹੀ ਹੈ ਕਿ ਦੁਬਾਰਾ ਪਿੰਡ ਨੂੰ ਸੁਧਾਰ ਹੋ ਜਾਏਗਾ, ਦੁਬਾਰਾ ਕੋਈ ਕਿ ਨਾ ਕਿਸੇ ਨੂੰ ਭੱਜ ਖੜੇਗਾ, ਨਾ ਕਿਸੇ ਦੀ ਕੁੜੀ ਜਾਊਗੀ, ਨਾ ਕਿਸੇ ਦੀ ਨੂੰਹ ਜਾਏਗੀ।
ਇਹ ਹੈਗੀ ਆ ਚਾਰ ਕੁ ਪੰਜ ਵਜੇ ਦੀ ਗੱਲ, ਜਦੋਂ ਉਹਨੂੰ ਕੱਢ ਕੇ ਖੜਿਆ ਸੀ ਤੇ ਇਹ ਦਵਾਈ ਲੈਣ ਗਈ ਸੀ ਆਪਣੀ ਮੰਮੀ ਨਾਲ। ਉਹ ਇੱਦਾਂ ਸਾਡੇ ਚ ਕੋਈ ਨਹੀਂ, ਇਹ ਸਰੀਕਾ ਮਹੱਲਾ ਸੀ ਇੱਧਰ ਸਾਡਾ। ਹਾਂਜੀ, ਯਾਰ ਦੋਸਤ ਅਜੇ ਨਾਲ ਹੀ ਸਾਡੇ ਛੋਟੇ ਮੁੰਡੇ ਨਾਲ।
ਸੰਨੀ ਆਪੀ ਦਾ ਯਾਰ ਦੋਸਤ ਸੀਗਾ? ਅੱਛਾ।
ਹਾਂਜੀ, ਇਹ ਆਉਣ ਜਾਣ ਇੱਦਾਂ ਕਰਦਾ ਰਿਹਾ, ਸਾਨੂੰ ਇਹ ਨਹੀਂ ਸੀ ਪਤਾ ਵੀ ਸਾਡੇ 'ਚ ਇਹ ਕੀ ਕੰਮ ਕਰਨ ਦਿਆ ਸੀ। ਯਾਰੀ ਗੂਟੀ ਨੇ ਜ਼ਿਆਦਾ ਪਾ ਰਹੀ ਸੀ ਨੇ, ਤੁਹਾਨੂੰ ਇਹ ਗੱਲ ਦਾ ਪਤਾ ਨਹੀਂ ਲੱਗਾ ਹੈਗਾ। ਤੇ ਬਾਅਦ 'ਚੋਂ ਅਸੀਂ ਘਰ ਹਾਂ, ਤੁਹਾਡੇ ਬੱਚੇ, ਸਾਡੇ ਘਰ ਕੋਈ ਵੀ ਨਹੀਂ, ਨਾ ਸਾਡੇ ਘਰ ਵਾਲੇ ਤੇ ਨਾ ਸਾਡੇ ਬੱਚੇ ਸੀ। ਇਹਨਾਂ ਨੇ ਫਾਇਦਾ ਉਠਾਇਆ, ਆਣ ਕੇ ਘਰ ਦਾ ਹਮਲਾ ਕੀਤਾ ਸਾਡੇ। ਅਸੀਂ ਕੁੰਡੇ ਮਾਰ ਕੇ ਅੰਦਰ ਵੜ ਗਏ ਆ ਵੀ ਸਾਡੇ ਤੇ ਕੋਈ ਹਮਲਾ, ਸਾਡੇ ਬੱਚਿਆਂ ਨੂੰ ਮਾਰ। ਨਿੱਕੀ ਜਿਹੀ ਬੇਟੀ ਜਿਹੜੀ ਸਾਡੀ ਬਾਹਰ ਰਹਿ ਗਈ ਸੀ। ਤੇ ਜਦੋਂ ਚਲ ਗਏ ਆ ਤਾਂ ਅਸੀਂ ਫਟਾਫਟ ਉਦੋਂ ਬੂਹਾ ਖੋਲ੍ਹ ਕੇ ਵੇਖਿਆ, ਉਦੋਂ ਭੱਜ ਗਏ ਸੀ ਤੇ ਮੋਟਰਸਾਈਕਲ ਆ ਮੁੰਡਾ ਲੱਭਾ ਨਹੀਂ, ਪਰ ਕਿੱਧਰ ਗੈਪ ਹੋ ਗਿਆ ਸੀ। ਤੇ ਉਹਦੀ ਘਰ ਵਾਲੀ ਨਾਲ ਆ ਕੇ ਉਹਨੇ ਹਮਲਾ ਕਰਵਾਇਆ, ਉਹਦਾ ਸਹੁਰਾ ਵੀ ਨਾਲ ਆਇਆ, ਉਹਦਾ ਚਾਚਾ ਵੀ ਨਾਲ ਆਇਆ।
ਕਿੰਨੇ ਜਣੇ ਸੀ ਨਾਲ?
ਦੋ ਤੇ ਤੇ ਤਿੰਨ ਬੰਦੇ ਸੀ ਤੇ ਇੱਕ ਚੌਥੀ ਉਹਦੀ ਜਨਾਨੀ ਸਨੀ, ਜਿਹਨੇ ਜਨਾਨੀ ਕੱਢ ਖੜੀ ਨਹੁੰ ਖੜੀ ਆ।
ਕਿੰਨੇ ਵਜੇ ਦਾ ਸਮਾਂ ਸੀ?
ਇਹ ਹੈਗਾ ਸੀ ਸਾਢੇ ਕੁ ਪੰਜ ਵਜੇ ਦਾ ਸਮਾਂ ਆ।
ਉਹ ਕੁੜੀ ਨਾਲ ਆਈ ਸੀ?
ਹਾਂਜੀ, ਉਹ ਨਾਲ ਆਈ ਸੀ, ਹਾਂਜੀ, ਸਨੀ ਦੀ ਘਰ ਦੀ ਨਾਲ ਆਈ ਸੀ।
ਅੱਛਾ।
ਸਾਡੇ ਨਹੁੰ ਨਹੀਂ, ਸਾਡੇ ਨਹੁੰ ਦਾ ਤਾਂ ਪਤਾ ਨਹੀਂ ਸੀ ਕੋਈ। ਤੇ ਇਹਨਾਂ ਨੇ ਤੋੜ ਭੰਨ ਸਾਡੇ ਘਰ ਦੀ ਕੀਤੀ ਆ। ਸਾਡੀ ਬੇਟੀ ਵੀ ਰਹਿ ਗਈ, ਬੱਚੇ ਸਾਡੇ ਘਰ ਕੋਈ ਨਹੀਂ, ਘਰ ਵਾਲੇ ਸਾਡੇ ਕੰਮ ਕੰਮਾਂ ਤੇ ਵੀ ਨਹੀਂ ਗਏ। ਏਦਾਂ ਭੱਜ ਦੌੜ ਕੇ ਤੇ ਧਮਕੀਆਂ ਲਾਈ ਜਾਂਦੇ ਸ਼ਨੀ ਵੀ ਤੁਹਾਡੇ ਤੇ ਮੈਂ ਇੰਨੇ ਬੰਦੇ ਲੈ ਆਉਣਾ, ਐਂ ਕਰ ਦੇਣਾ, ਜਿਉਂ ਕਰਦਾ। ਸਾਡੀ ਵਹੁਟੀ ਤੇ ਧਮਕੀ ਲਾਈ ਇਹਨੇ, ਸਾਰਿਆਂ ਤੇ ਲਾਈ ਆ। ਨਹੁੰ ਖੜੀ ਕੇ ਇਹ ਪੰਦਰਾਂ ਤਰੀਕ ਦੀ ਖੜੀ ਆ, ਅਜੇ ਤੱਕ ਨਹੀਂ ਆਈ।
ਆਈ ਨਹੀਂ ਵਾਪਸ ਘਰ? ਤੁਸੀਂ ਪੁਲਿਸ ਕੰਪਲੇਂਟ ਕੀਤੀ ਹੈ ਕੋਈ?
ਹਾਂਜੀ, ਅਸੀਂ ਕੀਤੀ ਆ।
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇਹ ਘ- ਭੱਜ ਕੇ ਚਲ ਗਈ ਹੈ?
ਇਹ ਸਾਨੂੰ ਪਤਾ ਲੱਗਾ ਜੀ ਉੱਥੇ ਜਾਗੋ ਵਾਲੇ ਦੇ ਪੇਕੇ ਹੀ ਦੁੱਧ ਲੈਣ ਗਈ, ਨੰਬਰ ਜਾਗੋ ਵਾਲ ਗਈ ਸੀ। ਕਹਿੰਦੀ ਮੰਮਾ ਮੈਂ ਦੁੱਧ ਲੈ ਆਵਾਂ, ਤੇ ਉੱਥੇ ਕਦੇ ਮਗਰ ਮਗਰ ਮੋਟਰਸਾਈਕਲ ਨੂੰ ਲਾ ਛੱਡਿਆ, ਕਦੇ ਦੀ ਸੂਹ ਲੈਂਦਾ ਰਿਹਾ ਵੀ ਉੱਥੇ ਗਈ ਆ। ਉੱਥੋਂ ਉਹਨੇ ਮੂੰਹ ਮਸਰ ਬੰਨਿਆ ਤੇ ਉਹ ਲੈ ਕੇ ਉੱਥੇ ਕਰਨ ਉਹ ਕਰ ਦਿੱਤੀ ਇਹਨੂੰ।
ਘਰ ਕਰਦਾ?
ਉਹ ਕੰਮ ਚ ਡੱਬੇ ਚ ਇੱਦਾਂ ਲੋਕਲ ਕੰਮ ਉੱਥੇ ਕਰਦਾ ਹੈ।
ਉਹਦੀ ਘਰ ਇੱਥੇ ਰਹਿੰਦੀ ਸੀ?
ਹਾਂਜੀ, ਘਰ ਵਾਲੀ ਇੱਥੇ ਹੀ, ਸਾਡੀ ਨੂੰਹ ਸੀ।
ਤੇ ਜਿਹੜੇ ਮੁੰਡੇ ਨੇ ਖੜੀ ਹੈ, ਉਹ ਕੀ ਕਰਦਾ?
ਉਹ ਇੱਦਾਂ ਹੀ ਲੱਗਾ ਸੀ ਕਿਤੇ ਕਚਹਿਰੀਆਂ ਕਚਹਿਰੀ 'ਚ ਲੱਗਾ ਸੀ, ਤਿੰਨ ਗੁੱਡੀਆਂ ਸੀ। ਇਹਦੇ ਦੋ ਬੱਚੇ।
ਅੱਛਾ, ਉਹ ਵੀ ਵਿਆਹਿਆ?
ਹਾਂਜੀ, ਉਹ ਵੀ ਵਿਆਹ ਸੀ, ਇਹਦੇ ਤੇ ਦੋ ਬ- ਬੱਚੇ ਦੇ ਆ, ਕੁੜੀ ਮੁੰਡਾ ਸੀ। ਇਹ ਨਹੀਂ ਚੱਲਦਾ ਜੇ ਥੋੜਾ ਕੁ ਸਾਨੂੰ ਤੇ ਇੰਨੀ ਗੱਲ ਦਾ ਪਤਾ ਨਹੀਂ ਵੀ ਅਸੀਂ ਤੇ ਵਿਸ਼ਵਾਸ ਕੀਤਾ ਸੀ ਇੱਥੇ ਵੀ ਚਲੋ ਯਾਰ ਦੋਸਤੀ ਆਉਂਦਾ ਜਾਂਦਾ, ਚਲੋ ਇਹੋ ਜਿਹੀ ਕੋਈ ਗੱਲ ਨਹੀਂ ਆ। ਸਾਨੂੰ ਇਹ ਵੀ ਵਿਸ਼ਵਾਸ ਸਾਡੀ ਨੂੰਹ ਸਾਡੀ ਇੱਦਾਂ ਦੀ ਨਹੀਂ ਸੀ।
ਉਹ ਧੱਕੇ ਨਾਲ ਲੈ ਗਿਆ।
ਇਹ ਧੱਕੇ ਨਾਲ ਕੀਤਾ ਤੇ ਇਹਨੇ ਸਾਰੇ ਧੱਕੇ ਨਾਲ ਇਹ ਕੰਮ ਹੋਏ ਆ।